ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੀਤ ਧੂਰੀ, ਤੁਸੀਂ ਜੁੜੇ ਹੋ Malwa Munch ਨਾਲ। ਧੂਰੀ ਸੀਐਮ ਸਿਟੀ, ਜਿਹਦੇ ਵਿੱਚ ਸੀਐਮ ਇਲੈਕਸ਼ਨਾਂ ਆ ਰਹੀਆਂ ਨੇ ਤੇ ਮਾਹੌਲ ਭਖਦਾ ਜਾ ਰਿਹਾ, ਉਹਦੇ ਲੜੀ ਦੇ ਤਹਿਤ ਅੱਜ ਸ਼ੁਰੂਆਤ ਸਭ ਤੋਂ ਪਹਿਲਾਂ ਕੈਂਡੀਡੇਟ ਦੀ ਕਰਾਂਗੇ, ਜੋ ਇੱਛੁਕ ਆਪਣੀ ਗੱਲ ਰੱਖਣਾ ਚਾਹੁੰਦੇ ਨੇ, M.C. Election ਲੜਨਾ ਚਾਹੁੰਦੇ ਨੇ। 16 ਨੰਬਰ ਵਾਰਡ ਸ਼ਿਵਪੁਰੀ ਮੋਹਾਲਾ, ਉਹਦੇ ਵਿੱਚ BJP ਵੱਲੋਂ ਕੈਂਡੀਡੇਟ ਦੀ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ Harish Sharma ਜੀ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਤੇ ਜਾਣਾਂਗੇ ਉਹਨਾਂ ਦੇ ਸਿਆਸੀ ਗਤੀਵਿਧੀਆਂ ਬਾਰੇ ਤੇ ਇਲੈਕਸ਼ਨਾਂ ਨੂੰ ਕਿੱਦਾਂ ਦੇਖਦੇ ਨੇ ਉਹ, M.C. ਇਲੈਕਸ਼ਨਾਂ ਨੂੰ। ਤੇ ਬਾਈ ਹਰੀਸ਼, ਸਵਾਗਤ ਹੈ ਤੁਹਾਡਾ ਵੀਰੇ ਚੈਨਲ ਤੇ।
ਧੰਨਵਾਦ ਤੁਹਾਡਾ ਜੀ ਇਸ ਮੰਚ ਤੇ ਮੈਨੂੰ ਮੌਕਾ ਦੇਣ ਦਾ। ਬਹੁਤ ਬਹੁਤ ਧੰਨਵਾਦ।
ਤੇ ਪਹਿਲਾਂ ਇਹੀ ਬਾਈ, ਰਾਜਨੀਤੀ ਵਿੱਚ ਕਿਵੇਂ ਐਂਟਰੀ ਆਉਣ ਬਾਰੇ ਸੋਚਿਆ? M.C. Election ਲੜਨਾ ਫਿਲਹਾਲ ਹੈ ਨਾ ਤੁਸੀਂ, ਤੇ ਇਹਦੇ ਬਾਰੇ ਦੱਸੋ, ਤੁਹਾਡਾ ਵੀ ਪਿਛੋਕੜ ਵੀ ਇਹਦੇ ਨਾਲ ਕੋਈ ਰਾਜਨੀਤੀ ਨਾਲ ਜੁੜਿਆ?
ਹਾਂਜੀ। ਨਹੀਂ, ਪਿਛੋਕੜ ਤਾਂ ਜੀ ਮੈਂ ਇੱਕ ਬ੍ਰਾਹਮਣ ਪਰਿਵਾਰ ਤੋਂ ਹਾਂ ਜੀ। ਮੇਰੇ ਪਿਤਾ ਜੀ ਬਾਬਾ ਬਾਲਕ ਨਾਥ ਮੰਦਿਰ ਦੇ ਵਿੱਚ ਪੁਜਾਰੀ ਸੀਗੇ।
ਠੀਕ ਹੈ ਜੀ।
ਤੇ ਮੈਂ ਕੋਈ ਮੇਰਾ ਪੋਲੀਟੀਕਲ ਬੈਕਗਰਾਉਂਡ ਹੈ ਨਹੀਂ। ਤੇ ਮੈਂ ਮੋਦੀ ਜੀ ਤੇ ਯੋਗੀ ਜੀ ਦੇ ਬਹੁਤ ਪ੍ਰਭਾਵਿਤ ਹਾਂ ਉਹਨਾਂ ਤੋਂ, ਕਿਉਂਕਿ ਮੋਦੀ ਜੀ ਆਪਣੇ ਪੋਲੀਟੀਕਲ ਲਈ ਤੇ ਯੋਗੀ ਜੀ ਆਪਣੇ ਦ੍ਰਿੜ ਸ਼ਕਤੀ ਲਈ, ਜੋ ਉਹਨਾਂ ਨੇ ਮਤਲਬ ਪੂਰੀ ਦੁਨੀਆ ਉਹਨਾਂ ਨੂੰ ਮੰਨਦੀ ਹੈ ਜਿਸ ਕੰਮ ਲਈ, ਉਹਨਾਂ ਤੋਂ ਮੈਂ ਬਹੁਤ ਪ੍ਰਭਾਵਿਤ ਸੀ, ਜਿਸ ਕਰਕੇ ਮੈਂ BJP ਦੇ ਵਿੱਚ ਆਇਆ।
ਬਈ ਜਿਵੇਂ ਹੁਣ ਸੀਐਮ ਸਿਟੀ ਆ ਤੇ ਮੁੱਖ ਮੰਤਰੀ ਦਾ ਆਪਦਾ ਇਲਾਕਾ, ਧੱਕਾ ਵੀ ਹੋਊਗਾ ਤੇ ਕੈਂਡੀਡੇਟ ਵੀ ਉਹਦੀ ਜਿੱਤਦੇ ਨੇ ਜਿਹਦੀ ਸਰਕਾਰ ਹੁੰਦੀ ਆ।
ਹਾਂ ਜੀ। ਹਾਂ ਬਿਲਕੁਲ।
ਤੇ ਤੁਸੀਂ BJP ਵੱਲੋਂ ਐਂਟਰੀ ਮਾਰ ਰਹੇ ਹੋ, ਤੇ BJP ਵੱਲੋਂ ਹੀ ਕਿਉਂ?
ਜੀ। BJP ਇੱਕ ਇਹੋ ਜਿਹੀ ਪਾਰਟੀ ਹੈ ਜੋ ਨਿਰਪੱਖ ਹੋ ਕੇ ਚੱਲਦੀ ਹੈ, ਯੂਥ ਨੂੰ ਮੌਕਾ ਦੇ ਰਹੀ ਹੈ ਤੇ ਬਹੁਤ ਸਾਰੇ ਕੰਮ BJP ਕੰਮ ਕਰਵਾ ਰਹੀ ਹੈ, ਜੋ ਆਪਣੇ ਹਰਿਆਣਾ, ਰਾਜਸਥਾਨ, ਉੱਤਰਾਖੰਡ ਦੇ ਵਿੱਚ ਤਾਂ ਬਹੁਤ ਕੰਮ ਹੋ ਰਹੇ ਨੇ BJP party ਵੱਲੋਂ, ਪਰ ਆਪਣੇ ਪੰਜਾਬ ਦੇ ਵਿੱਚ ਨਹੀਂ ਦਿੱਤੇ ਜਾ ਰਹੇ ਕੋਈ ਵੀ ਸਹੂਲਤ। ਨਾ ਵੀ ਇੱਥੇ ਆਵਾਸ ਯੋਜਨਾ ਦੇ ਮਤਲਬ ਕਿਸੇ ਨੂੰ ਘਰ ਮਿਲ ਰਹੇ ਨੇ। 5000 ਲੋਕਾਂ ਨੇ ਫਾਰਮ ਭਰੇ ਨੇ, ਉਹਦੇ ਵਿੱਚੋਂ 50-60 ਲੋਕਾਂ ਨੇ ਮਤਲਬ ਕਿ ਘਰ ਮਿਲਿਆ, ਉਹ ਵੀ ਇਕੱਲੇ ਜਿਹੜੇ ਪਾਰਟੀ ਦੇ, ਪੰਜਾਬ ਦੀ ਪਾਰਟੀ ਦੇ ਨਾਲ ਸੰਬੰਧਿਤ ਰੱਖਦੇ ਨੇ, ਉਹਨਾਂ ਨੂੰ ਹੀ ਮਿਲ ਰਹੇ ਨੇ। ਬਾਕੀਆਂ ਨੇ ਕੀ ਇਹਨਾਂ ਦਾ ਦੋਸ਼ ਕਰਤਾ। ਆਯੁਸ਼ਮਾਨ ਕਾਰਡ ਵਿੱਚ ਦਿੱਕਤ ਆ ਰਹੀ ਹੈ, ਕਿਸੇ ਦੇ ਰਾਸ਼ਨ ਕਾਰਡ ਨਹੀਂ ਬਣਦੇ, ਬਹੁਤ ਸਾਰੀਆਂ ਦਿੱਕਤਾਂ ਨੇ ਜਿਹਦੇ ਕਰਕੇ ਮੈਂ BJP ਦੇ ਵਿੱਚ ਪਹਿਲ ਕਰਦਾ।
ਤੇ ਮੁੱਦੇ ਕੀ ਰਹਿਣਗੇ ਸਥਾਨਕ ਮੁਹੱਲੇ ਦੇ ਮੁੱਦੇ?
ਮੁੱਦੇ ਤਾਂ ਦੇਖੋ ਜੀ, ਸਾਰਾ ਸ਼ਹਿਰੀ ਮੁੱਦਾ ਜੀ। ਇੱਥੇ ਇਹੋ ਜਿਹਾ ਕੋਈ ਕੰਮ ਹੈ ਜਿਹੜਾ ਇਹਨਾਂ ਨੇ ਨਾ ਕੀਤਾ? ਸਿਹਤ ਸਹੂਲਤ, ਤੇ ਸਿੱਖਿਆ, ਇਹਨਾਂ ਦੇ ਕੋਈ ਕੰਮ ਨਹੀਂ ਕੀਤਾ ਜੀ। ਜੇ ਆਪਾਂ ਮੰਨ ਕੇ ਚੱਲੀਏ ਵੀ ਮੇਰੇ ਆਪਣੇ ਵਾਰਡ ਨੰਬਰ 16 ਸ਼ਿਵਪੁਰੀ ਮਹੱਲੇ ਤੋਂ, ਉੱਥੇ ਗਲੀਆਂ ਦੇ ਇਹੋ ਜਿਹੇ ਹਾਲਾਤ ਹੋ ਰੱਖੇ ਨੇ ਜਿੱਥੇ ਸੀਵਰੇਜ ਨੇ, ਸੀਵਰੇਜ ਦੇ ਨਾਲ ਪਾਣੀ ਰਿਸ ਰਿਸ ਕੇ ਉੱਥੇ ਗਲੀਆਂ ਖੋਖਲੀਆਂ ਹੋ ਚੁੱਕੀਆਂ ਨੇ, ਜਮਾ ਪਾਣੀ ਰਿਸਣ ਲੱਗ ਗਿਆ, ਟੁੱਟਣ ਲੱਗ ਗਏ।
ਤੁਹਾਡੇ ਵਾਰਡ ਦਾ ਜਿਹੜੇ M.C. ਨੇ, ਪ੍ਰਧਾਨ ਨੇ ਉਹ ਧੂਰੀ ਦੇ, ਤੇ ਵੀ ਪ੍ਰਧਾਨ ਹੁੰਦੇ ਹੋਇਆ ਕੋਈ ਕੰਮ ਹੀ ਨਹੀਂ ਕਰਾਇਆ ਉਹਨਾਂ ਨੇ ਤੁਹਾਡੇ ਕਹਿਣ ਮੁਤਾਬਕ?
ਹਾਂਜੀ, ਬਿਲਕੁਲ ਵੀ ਨਹੀਂ। ਜਿਹੜੇ ਉਹਨਾਂ ਨੇ ਅੱਜ ਤੱਕ ਮਤਲਬ 30 ਸਾਲ ਹੋ ਗਏ ਉਹਨਾਂ ਨੂੰ, ਲੋਕ ਪਤਾ ਨਹੀਂ ਕਿਵੇਂ ਹੈ ਨਾ ਜੀ ਆਪਣੇ ਵੋਟ ਪਾ ਰਹੇ ਨੇ, ਪਰ ਕੰਮ ਹਾਲ ਤੱਕ ਕੋਈ ਨਹੀਂ ਹੈਗਾ ਉਹਨਾਂ ਦਾ। ਗਲੀਆਂ ਦੇ ਮਾੜੇ ਹਾਲ, ਥਾਂ ਥਾਂ ਤੇ ਖੱਡੇ ਨੇ ਤੇ ਲਾਈਟਾਂ ਨਹੀਂ ਹੈਗੀਆਂ ਉੱਥੇ ਹੀ। ਜਿਹੜੀ ਇੱਕ ਆਪਣੇ ਧਰਮਸ਼ਾਲਾ ਜੀ ਉੱਥੇ, ਸੰਦੇਸ਼ ਸ਼ਿਵ ਧਰਮਸ਼ਾਲਾ ਜੀ, ਉੱਥੇ ਪਾਰਕਿੰਗ ਦਾ ਮਾੜਾ ਮੋਟਾ ਹੈਗਾ ਸੀ ਪਹਿਲਾਂ ਸਹੂਲਤ। ਮੈਂ ਤੁਹਾਨੂੰ ਫੋਟੋ ਵੀ ਤੁਸੀਂ ਵਿੱਚ ਦੀ ਰਿਕੁਐਸਟ ਤੁਹਾਨੂੰ ਫੋਟੋ ਲਾ ਦਈਓ ਵਿੱਚ ਹੀ। ਤੇ ਪਹਿਲਾਂ ਉੱਥੇ ਲੋਕ ਆਪਣੀ ਗੱਡੀਆਂ ਮੋੜ ਲੈਂਦੇ ਸੀ, ਜੇ ਕੋਈ ਆਪਣੇ ਰਿਸ਼ਤੇਦਾਰ ਜਾਂਦਾ ਸੀ ਉਹ ਉੱਥੇ ਗੱਡੀ ਖੜਾ ਲੈਂਦਾ ਸੀਗਾ। ਪਰ ਹੁਣ ਉਹਨਾਂ ਨੇ ਪਤਾ ਕੀ ਕੀਤਾ, ਉਹਨਾਂ ਨੇ ਗਰਿੱਲਾਂ ਲਾਤੀਆਂ ਉੱਥੇ, ਜੋ ਗਰਿੱਲਾਂ ਕਰਕੇ ਬੰਦਾ ਉੱਥੇ ਨਾ ਤਾਂ ਕੋਈ ਮੋਟਰਸਾਈਕਲ ਖੜਾ ਸਕਦਾ, ਨਾ ਕੋਈ ਗੱਡੀ ਮੋੜ ਸਕਦਾ, ਜੋ ਕਿ ਗਲੀ ਵਾਲਿਆਂ ਨੂੰ ਬਹੁਤ ਜ਼ਿਆਦਾ ਤੰਗ ਹੋ ਗਏ ਨੇ ਉਹ।
ਕਿੱਦਾਂ ਦੇਖਦੇ ਹੋ ਤੁਸੀਂ ਵੀ ਤੁਹਾਡੀ ਜਿਹੜੀ ਟੱਕਰ ਆ ਸਿੱਧੀ ਪ੍ਰਧਾਨ ਦੇ ਨਾਲ ਹੋਣ ਜਾ ਰਹੀ ਆ, ਤੇ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ, ਵੀ ਟੱਕਰ ਦੇ ਪਾਓਗੇ?
ਟੱਕਰ ਜ਼ਰੂਰ ਦੇਵਾਂਗੇ। ਇਹ ਤਾਂ ਜੀ ਬਸ ਇਹ ਆਪਣੇ ਮੁਹੱਲੇ ਵਾਲੇ ਬਹੁਤ ਦੁਖੀ ਨੇ, ਬਹੁਤ ਉਹਨਾਂ ਨੇ ਕੰਮ ਨਹੀਂ ਕੀਤੇ। ਇੱਕ ਨੌਜਵਾਨ ਨੂੰ ਵੀ ਮੌਕਾ ਦੇਣਾ ਚਾਹੀਦਾ, ਉਹਨਾਂ ਨੂੰ ਇੰਨਾ ਟਾਈਮ ਦਿੱਤਾ। ਮੈਂ ਨਵੀਂ ਟੈਕਨੀਕ ਨਾਲ, ਨਵੇਂ ਤਰੀਕੇ, ਨਵੇਂ ਤੌਰ ਨਾਲ ਕੰਮ ਕਰਕੇ ਦਿਖਾਊਂਗਾ ਜੀ। ਜੇ ਮੈਨੂੰ ਮੌਕਾ ਮਿਲਦਾ ਤਾਂ ਆਪਾਂ ਪੂਰੀ ਮਿਹਨਤ ਨਾਲ ਕਰਾਂਗੇ ਤੇ ਜਿਹੜੀ ਸੈਂਟਰ ਦੀ ਸਕੀਮਾਂ ਨੇ ਇਹਨਾਂ ਨੂੰ ਮਿਲ ਨਹੀਂ ਪਾ ਰਹੀਆਂ, ਆਪਾਂ ਉਹ ਵੀ ਇਹਨਾਂ ਨੂੰ ਦਵਾਵਾਂਗੇ। M.C. ਦਾ ਕੀ ਕੰਮ ਹੁੰਦਾ ਜੀ? ਆਪਣੇ ਵਾਰਡ ਦਾ ਕੰਮ ਦੇਖਣਾ ਹੈ ਨਾ, ਪਰ ਜੋ ਸੈਂਟਰ ਦੀ ਸਕੀਮ ਹੁੰਦੀ ਆ ਉਹ ਵੀ ਇੱਕ M.C. ਦੇ ਹੱਥ ਦੇ ਵਿੱਚ ਹੀ ਹੁੰਦੀਆਂ ਨੇ। ਉਹ ਵਾਰਡ ਵਾਲਿਆਂ ਨੂੰ ਆਪਣੇ ਕੰਮ ਤਾਂ ਮਿਲ ਨਹੀਂ ਰਹੇ ਕੋਈ, ਸੈਂਟਰ ਵਾਲੇ ਉਹਨਾਂ ਨੂੰ ਕੀ ਦੇਣਗੇ? ਸੈਂਟਰ ਵਾਲੇ ਕੋਈ ਕੰਮ ਵੀ ਨਹੀਂ ਉਹਨਾਂ ਨੂੰ ਹੋ ਪਾ ਰਹੇ, ਕਿਸੇ ਨੂੰ ਘਰ ਨਹੀਂ ਦਵਾਇਆ ਮੁਹੱਲੇ 'ਚ ਹੀ। ਕਿਉਂਕਿ ਸ਼ਿਵਪੁਰੀ ਮਹੱਲਾ ਮਹਾਜਨਾਂ ਦਾ ਮੁਹੱਲਾ ਜੀ, ਸੁਨਿਆਰਾ ਦਾ ਮੁਹੱਲਾ ਜੀ ਤੇ ਆਪਣੇ ਬ੍ਰਾਹਮਣ ਪਰਿਵਾਰਾਂ ਦਾ ਮੁਹੱਲਾ ਜੀ। ਉੱਥੇ ਲੋਕ ਮਿਹਨਤ ਕਰਦੇ ਨੇ, ਸਵੇਰੇ ਕੰਮ ਨਿਕਲ ਜਾਂਦੇ ਨੇ ਤੇ ਰਾਤ ਨੂੰ ਵੜਦੇ ਨੇ। ਬਹੁਤ ਮਿਹਨਤੀ ਲੋਕ ਨੇ ਉੱਥੇ ਦੇ। ਪਰ ਉੱਥੇ ਇੱਕ ਤਾਂ ਸੁਰੱਖਿਆ ਦਾ ਜਮੀ ਨਹੀਂ ਹੈਗੀ, ਲੋਕ ਦਿਨ ਦਿਹਾੜੇ ਇੱਥੇ ਚੋਰੀਆਂ ਕਰ ਰਹੇ ਨੇ, ਦੇਖ ਰਹੇ ਹੋਵੋਗੇ ਤੁਸੀਂ, ਇੰਨੀਆਂ ਚੋਰੀਆਂ ਹੋ ਰਹੀਆਂ ਨੇ। ਉਹਨਾਂ ਦੇ ਪ੍ਰਧਾਨ ਜੀ ਦੇ ਘਰ ਦੇ ਨਾਲ ਹੀ ਉਹਨਾਂ ਦੇ ਘਰ ਦੇ ਵਿੱਚ ਵੀ ਚੋਰੀ ਹੋ ਚੁੱਕੀ, ਇੱਕ ਲੇਡੀ ਦੇ ਦੰਦ ਤੋੜ ਦਿੱਤੇ ਗਏ ਘਰੇ ਵੜ ਕੇ। ਕਿੰਨਾ ਡਰ ਦਾ ਮਾਹੌਲ ਹੈ ਇੱਥੇ। ਲੋਕ ਸਵੇਰੇ ਸ਼ਾਮ ਆਪਣੀ ਮਿਹਨਤ ਕਰ ਰਹੇ ਨੇ, ਪਰ ਉਹ ਇਹਨਾਂ ਨੂੰ ਐ ਨਹੀਂ ਪਤਾ ਵੀ ਕਦ ਕੋਈ ਖੋਹ ਕੇ ਲੈ ਜੇ।
ਤੇ ਜੇ ਮੈਂ ਗਲਤ ਨਾ ਹੋਵਾਂ, ਜਿਹੜੀ ਵਾਰਡਬੰਦੀ ਕੀਤੀ ਗਈ ਆ, ਉਹਦੇ ਵਿੱਚ ਹੁਣ ਜਿਹੜੀ ਤੁਹਾਡੀ ਰਿਹਾਇਸ਼ ਆ ਉਹ ਕਿਸੇ ਹੋਰ ਵਾਰਡ 'ਚ ਚਲੀ ਗਈ?
ਮੇਰੀ ਰਿਹਾਇਸ਼ ਕਿਸੇ ਹੋਰ ਵਾਰਡ।
ਤੇ ਫਿਰ ਲੋਕ ਤੁਹਾਨੂੰ ਹੋਰ ਵਾਰਡ ਦੇ ਵਿੱਚ ਜੇ ਤੁਸੀਂ ਚਲੇ ਜਾਂਦੇ ਹੋ, ਵੈਸੇ ਤਾਂ ਸਟੇ ਮੇਰੇ ਖਿਆਲ 'ਚ ਹਾਲੇ ਲੱਗੀ ਹੋਈ ਆ, ਤੇ ਉਸ ਤੋਂ ਬਾਅਦ ਲੋਕ ਮੁਹੱਲੇ ਵਾਲੇ ਤੁਹਾਨੂੰ ਵੋਟ ਪਾਉਣਗੇ ਵੀ ਤੁਸੀਂ ਦੂਸਰੇ ਵਾਰਡ ਦੇ ਵਿੱਚ ਆ ਗਏ?
ਬਹੁਤ ਵਧੀਆ ਸਵਾਲ ਹੈ ਤੁਹਾਡਾ।
ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਇਹ ਦੇਖੋ ਜੀ, ਤੁਹਾਡਾ ਘਰ ਕਿੱਥੇ ਤੁਹਾਡਾ ਆਪਣਾ?
ਮੇਰਾ GTB ਨਗਰ।
ਤੇ ਤੁਹਾਡੀ ਦੁਕਾਨ ਕਿੱਥੇ?
ਦੁਕਾਨ ਚਲੋ ਮੇਰੇ ਇੱਧਰ ਹੋਰ ਸਾਈਡ ਤੇ ਆ ਗਈ।
ਹੋ ਗਿਆ ਨਾ ਅਲੱਗ। ਆਪਾਂ ਰੋਜ਼ਗਾਰ ਕਰਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਹੇ ਹਾਂ, ਹੈ ਨਾ? ਤੇ ਐਂ ਤਾਂ ਹੈ ਨਹੀਂ ਵੀ ਆਪਣਾ ਮੁਹੱਲਾ ਛੱਡ ਦਾਂਗੇ। ਮੈਂ ਬਚਪਨ ਤੋਂ ਹੀ ਸ਼ਿਵਪੁਰੀ ਮੁਹੱਲੇ ਦੀ ਗਲੀਆਂ ਦੇ ਵਿੱਚ ਆਪਣੀ ਮੰਮੀ ਦੀ ਉਂਗਲ ਫੜ ਕੇ ਤੁਰਿਆ ਫਿਰਿਆ ਜੀ, ਸਾਰਾ ਘੁੰਮਦਾ ਰਿਹਾ ਜੀ। ਅੱਜ ਵੀ ਮੈਂ ਉੱਥੇ ਹੀ ਰਹਿਣਾ ਜੀ। ਮੇਰੇ ਦਿਲ ਚੋਂ ਸ਼ਿਵਪੁਰੀ ਮੁਹੱਲਾ ਨਹੀਂ ਨਿਕਲ ਸਕਦਾ। ਮੈਂ ਉੱਥੇ ਦਾ ਬਚਪਨ ਸਾਰਾ ਦੇਖਿਆ ਜੀ। ਕਬੀਰ ਸਕੂਲ ਤੇ ਚਿਲਡਰਨ ਸਕੂਲ ਦੇ ਵਿੱਚ ਮੈਂ ਪੜ੍ਹਿਆ ਹੋਇਆ ਜੀ।
ਅੱਛਾ।
ਹਾਂ, ਉੱਥੇ ਮੈਂ ਬਚਪਨ ਤੋਂ ਹੀ ਮੇਰੀ ਯਾਦਾਂ ਨੇ। ਮੈਂ ਸੱਤ ਸਮੁੰਦਰ ਪਾਰ ਤਾਂ ਰਹਿ ਨਹੀਂ ਰਹੀ, ਦੂਜਾ ਹੀ ਵਾਰਡ ਹੈ। ਰਿਹਾ ਤਾਂ ਪਹਿਲਾਂ ਮੈਂ ਇੱਥੇ ਹੀ ਹਾਂ, ਮੇਰੇ ਬਚਪਨ ਦੇ ਆੜੀ ਇੱਥੇ ਨੇ, ਬਸ ਇਸੇ ਕਰਕੇ।
ਤੇ ਇੱਕ ਅਹਿਮ ਮੁੱਦਾ ਮਹਿਲਾਵਾਂ ਤੇ ਨੌਜਵਾਨਾਂ ਲਈ, ਤੇ ਜਿੱਦਾਂ ਤੁਸੀਂ ਕਿਹਾ ਵੀ ਮਹਿਲਾਵਾਂ ਦੇ ਇੱਕ ਦੇ ਦੰਦ ਟੁੱਟ ਗਏ ਦੀ ਚੋਰੀਆਂ ਹੋ ਰਹੀਆਂ ਨੇ, ਮਹਿਲਾਵਾਂ ਸੁਰੱਖਿਅਤ ਨਹੀਂ ਹੈਗੀਆਂ, ਤੇ ਜਦ ਕਿ ਇਹ ਵਾਰਡ ਆ ਜਿਹੜਾ ਪ੍ਰਧਾਨ ਦੀ ਮਿਸਿਜ ਆਪ ਉੱਥੇ MC ਨੇ, ਤੇ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਕੀ ਕਰਨ ਜਾ ਰਹੇ ਹੋ ਨਵਾਂ ਨੌਜਵਾਨਾਂ ਤੇ ਮਹਿਲਾਵਾਂ ਲਈ?
ਦੇਖੋ ਜੀ, ਮੈਂ ਬਾਕਸਿੰਗ ਦਾ ਖਿਡਾਰੀ ਵੀ ਹਾਂ ਤੇ ਪੋਸਟ ਗ੍ਰੈਜੂਏਟ ਯੋਗਾ ਦਾ ਵੀ ਕੋਰਸ ਕੀਤਾ ਹੋਇਆ ਮੈਂਨੇ। ਮੈਂ ਲੇਡੀਜ਼ ਜੈਂਟਸ ਤਾਂ ਆਪਣਾ ਕੰਮ ਕਾਰ 'ਚ ਬਾਹਰ ਅੰਦਰ ਰਹਿੰਦੇ ਨੇ, ਲੇਡੀਜ਼ ਵਿਚਾਰੀਆਂ ਸਾਰਾ ਦਿਨ ਘਰੇ ਰਹਿੰਦੀਆਂ ਨੇ, ਹੈ ਨਾ ਜੀ? ਉਹ ਆਪਸ 'ਚ ਮਤਲਬ ਕਿ ਕਿਵੇਂ ਆਪਣਾ ਘਰ ਟਾਈਮ ਪਾਸ ਕਰਦੀਆਂ ਹੋਣਗੀਆਂ ਗਲੀ ਦੇ ਵਿੱਚ ਬੈਠ ਕੇ। ਮੈਂ ਚਾਹੁੰਦਾ ਕਿ ਵੀ ਉਹ ਸਵੇਰ ਨੂੰ ਆਪਣਾ ਕੋਈ ਐਕਟੀਵਿਟੀ ਉਹਨਾਂ ਨੂੰ ਕਰਵਾਵਾਂ ਯੋਗਾ ਦੀ, ਤੇ ਜਵਾਕਾਂ ਨੂੰ ਮੈਂ ਗੇਮ ਦੇ ਵਿੱਚ ਲਾਵਾਂ ਵੀ ਹਾਂ ਵੀ ਤੁਸੀਂ ਮਾੜਾ ਜਿਹਾ ਟਾਈਮ ਗੇਮ ਕੰਨੀ ਦਿਓ ਤਾਂ ਕਿ ਤੁਸੀਂ ਨਸ਼ਿਆਂ ਕੰਨੀ ਬਚੋ। ਤੇ ਇੱਕ ਮੇਰੀ ਜਦੋਂ ਮੇਰੀ ਇੱਕ ਹੋਰ ਵੀ ਸੀ ਸੋਚ ਵੀ ਮੈਂ ਉੱਥੇ ਜਿੰਮ ਖੋਲ੍ਹਾਂ, ਤੇ ਇੱਕ ਜੇ ਮੈਨੂੰ ਮੌਕਾ ਮਿਲੇ ਤਾਂ ਐਂਬੂਲੈਂਸ ਵੀ, ਜੇ ਮੇਰੇ ਬਣਦੇ ਨੇ ਹਾਲਾਤ ਹੀ ਜਿੱਤਣੇ, ਤੇ ਫਿਰ ਮੈਂ ਉੱਥੇ ਐਂਬੂਲੈਂਸ ਦੀ ਵੀ ਇੱਕ ਪਹਿਲ ਕਰੂੰਗਾ।
ਓਕੇ, ਇਹਦਾ ਕੀ ਸੀ ਕੋਡ?
11 22।
11
22, 11 11 22।
ਹਰੀਸ਼ ਵੀਰੇ, ਜਿੱਦਾਂ ਮਤਲਬ ਵੀ ਪ੍ਰਧਾਨ ਤੁਹਾਡੇ MC ਨੇ ਮੁਹੱਲੇ ਦੇ, ਤੇ ਉਹਨਾਂ ਤੇ ਕਈ ਇਲਜ਼ਾਮ ਲੱਗਦੇ ਆਉਂਦੇ ਨੇ, ਜਿਵੇਂ ਕਿ ਉਹਨਾਂ ਨੇ ਪਿੱਛੇ ਇਲਜ਼ਾਮ ਲੱਗਿਆ ਸੀ ਵੀ ਕਿਤੋਂ ਗਲੀ 'ਚ ਨਵੇਂ ਇੰਟਰਲੋਕ ਟਾਈਲਾਂ ਲਵਾਈਆਂ ਤੇ ਪੁਰਾਣੀਆਂ ਪੱਟ ਕੇ ਉਹਨਾਂ ਨੇ ਆਪਣੀ ਧਰਮਸ਼ਾਲਾ ਦੇ ਵਿੱਚ ਲਵਾ ਲਈਆਂ, ਤੇ ਉਹਨਾਂ ਤੇ ਕਾਫੀ ਇਲਜ਼ਾਮ ਲੱਗਦੇ ਆਉਂਦੇ ਨੇ।
ਹਾਂ ਜੀ।
ਕਈ ਪਿੱਛੇ ਜਿਹੇ ਕਾਫੀ ਰੌਲਾ ਪਿਆ ਸੀ, ਕਮੇਟੀ 'ਚ ਵੀ ਉਹਨਾਂ ਦੇ ਲੱਗੇ ਸੀ। ਤੇ ਜਿਹੜੀ ਟਰਾਂਸਪੇਰੈਂਸੀ ਨਾਲ ਫੰਡਾਂ ਦੀ ਵਰਤੋਂ ਕਰਨੀ ਆ, ਤੁਸੀਂ ਇੱਕ ਇਮਾਨਦਾਰੀ ਨਾਲ ਇਹ ਰੋਲ ਜੇ ਤੁਹਾਨੂੰ ਮੌਕਾ ਦਿੱਤਾ ਮੁਹੱਲਾ ਵਾਸੀਆਂ ਨੇ, ਤੁਸੀਂ ਨਿਭਾਓਗੇ ਇਹਨੂੰ ਰੋਲ?
ਜ਼ਰੂਰ ਜੀ, ਸਵਾਲ ਤੁਸੀਂ ਵਧੀਆ ਪੁੱਛ ਰਹੇ ਹੋ।
ਇਹ ਮੇਰਾ ਇੱਕ ਸੋਚ ਹੈ ਵੀ ਮੈਂ ਮੁਹੱਲੇ ਦੇ ਵਿੱਚ ਇੱਕ WhatsApp group ਹੁੰਦੇ ਨੇ ਨਾ ਅੱਜ ਕੱਲ੍ਹ ਟੈਕਨੋਲੋਜੀ, ਆਪਾਂ WhatsApp group ਬਣਾਵਾਂਗੇ। ਜਿਵੇਂ ਫੰਡ ਆਇਆ ਵੀ ਹਾਂ ਵੀ ਇਹ ਗਲੀ ਦਾ ਇੰਨਾ ਫੰਡ ਆਇਆ ਜੀ, ਆਹ ਗਲੀ ਦੇ ਵਿੱਚ ਆਹ ਕੰਮ ਕਰਵਾਉਣਾ। ਮੈਂ ਉਹ ਗਰੁੱਪ ਦੇ ਵਿੱਚ ਵਧੀਆ ਵਧੀਆ ਬੰਦੇ ਚੁਣ ਕੇ ਮੁਹੱਲੇ ਦੇ ਵਿੱਚੋਂ, ਜਿਹੜੇ ਮੋਤਬਾਰ ਵਧੀਆ ਹੋਣਗੇ, ਉਹਨਾਂ ਨੂੰ ਗਰੁੱਪ ਦੇ ਵਿੱਚ ਬਣਾ ਕੇ ਉਹਨਾਂ ਦੇ ਵਿੱਚ ਦੱਸੂਗਾ ਵੀ ਅੱਜ ਆਹ ਗਲੀ ਦਾ ਕੰਮ ਹੋਣ ਵਾਲਾ ਜੀ, ਆਹ ਇਹਦਾ ਫੰਡ ਹੈ ਜੀ।
ਜੋ ਵੀ ਅਪਡੇਟ ਆ ਗਰੁੱਪ 'ਚ ਤੁਸੀਂ ਸਾਰਿਆਂ ਨਾਲ ਸਾਂਝੀ
ਜੋ ਵੀ ਅਪਡੇਟ ਹੋਊਗੀ ਆਪਾਂ ਸਾਰੇ ਸਾਂਝੀ ਕਰਾਂਗੇ। ਆਪਣਾ ਕਿਹੜਾ ਉਸ ਖਾਣਾ, ਆਪਾਂ ਬ੍ਰਾਹਮਣ ਪਰਿਵਾਰ ਤੋਂ ਹੀ। ਸਾਡੇ ਵਿੱਚ ਕਿਹਾ ਜਾਂਦਾ ਵੀ ਜਿਹੜਾ ਰਾਜਨੇਤਾ ਕਿਸੇ ਜਨਤਾ ਦਾ, ਗਰੀਬ ਜਨਤਾ ਦਾ ਖੂਨ ਚੂਸਦਾ ਹੈ ਨਾ, ਉਹਨਾਂ ਦੀ ਕਮਾਈ ਖਾਂਦਾ, ਤਾਂ ਉਹ ਗੰਡੋਲਾ ਬਣਦਾ। ਗਰੁੜ ਪੁਰਾਣ ਦੇ ਵਿੱਚ ਲਿਖਿਆ ਹੈ। ਤਾਂ ਮੈਂ ਇਹਨਾਂ ਚੀਜ਼ਾਂ ਤੋਂ ਕੋਸ਼ਿਸ਼ ਕਰ ਬਚਣ ਦੀ ਦੂਰ ਹੀ ਰਹਾਂ ਵੀ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਹੀ ਰਹੀਏ।
ਤੇ ਇੱਕ ਇਲੈਕਸ਼ਨ ਜਿੱਤ ਕੇ ਕਹਿੰਦਾ ਅਗਲਾ ਵੀ ਥੋੜੀ ਜਿਹੀ ਕਹਿੰਦੇ ਐਟੀਟਿਊਡ ਆ ਜਾਂਦਾ, ਮਤਲਬ ਵੀ ਜਨਤਾ ਨਾਲ ਪਹਿਲਾਂ ਤਾਂ ਪੈਰੀ ਹੱਥ ਲਾਉਣੇ ਆ ਹਰ ਇੱਕ ਦੇ ਜਾ ਕੇ, ਫਿਰ ਉਹਨਾਂ ਨੂੰ ਇਗਨੋਰ ਕਰਨਾ। ਤੁਸੀਂ ਸੀਟ ਕੱਢਦੇ ਹੋ, ਕਲੀਅਰ ਕਰਦੇ ਹੋ, ਤੁਹਾਡੇ 'ਚ ਇਦਾਂ ਦੀ ਕੋਈ ਗੱਲ ਤਾਂ ਨਹੀਂ ਆਉਣੀ?
ਉਹ ਦੇਖੋ ਜੀ, ਨਹੀਂ ਨਹੀਂ, ਉਹ ਦੇਖੋ ਜੀ, ਆਪਾਂ ਡਾਊਨ ਟੂ ਅਰਥ ਹੈ, ਪਰਿਵਾਰ ਸਿੰਪਲ ਆ ਸਾਡਾ ਜੀ, ਨਾ ਸਾਡੇ ਲਈ ਗੱਡੀਆਂ ਨੇ ਨਾ ਕਾਰਾਂ ਨੇ, ਸਿੱਧੇ ਸਾਦੇ ਘਰ ਦੇ ਆ, ਠੀਕ ਹੈ ਜੀ।
ਡਾਊਨ ਟੂ ਅਰਥ ਹੀ ਰਹੋਗੇ?
ਅਗਲਾ ਕੋਈ ਕੰਮ ਵੀ ਕਰਾਊਗਾ ਤਾਂ ਹਾਂ ਵੀ ਮੋਢੇ ਤੇ ਹੱਥ ਰੱਖ ਕੇ ਕੰਮ ਕਰਾਊਗਾ, ਹਰੀਸ਼ ਚੱਲ ਚੱਲੀਏ। ਕਿਸੇ ਵੱਡੇ ਬੰਦੇ ਨੂੰ ਕਹਿ ਸਕਦਾ ਹਾਂ ਵੀ ਮੋਢੇ ਤੇ ਰੱਖ ਦੇ ਹੱਥ ਜਾਂ ਵੀ ਆਪ ਚੱਲ। ਮੇਰੇ ਵਰਗੇ ਮੁੰਡੇ ਤਾਂ ਅਗਲਾ ਐਂ ਕਹੂਗਾ ਵੀ ਹਾਂ ਯਾਰ ਤੈਨੂੰ ਜਿਤਾਇਆ ਸੀ, ਅਗਲਾ ਦਮ ਰੱਖ ਕੇ ਕਹੂਗਾ ਵੀ ਹਰੀਸ਼ ਤੈਨੂੰ ਜਿਤਵਾਇਆ, ਚੱਲ ਵੀ ਚੱਲੀਏ। ਆਪਾਂ ਨੂੰ ਐਂ ਕਹਿ ਸਕਦਾ, ਕਿਸੇ ਹੋਰ ਨੂੰ ਨੀ ਨਾ ਕਹਿ ਸਕਦੇ। ਆਪਾਂ ਤਾਂ ਸਿੰਪਲ ਸੀਗੇ, ਸਿੰਪਲ ਹਾਂ, ਸਿੰਪਲ ਹੀ ਰਹਾਂਗੇ।
ਬਾਈ ਇੱਕ ਨਸ਼ਿਆਂ ਦਾ ਬਹੁਤ ਚੱਲ ਰਿਹਾ, ਵੈਸੇ ਤਾਂ ਸਾਰੇ ਧੂਰੀ 'ਚ ਹੀ ਆ ਤੇ ਸ਼ਿਵਪੁਰੀ ਦੇ ਵਿੱਚ ਵੀ ਹੈਗਾ ਨਸ਼ਾ, ਤਾਂ ਹੀ ਚੋਰੀਆਂ ਹੁੰਦੀਆਂ ਨੇ, ਨਸ਼ੇ ਕਰਕੇ ਚੋਰੀਆਂ ਹੁੰਦੀਆਂ ਨੇ।
ਹਾਂ, ਬਹੁਤ ਬਹੁਤ।
ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਕਿੱਦਾਂ ਇਹਨਾਂ ਤੇ ਕੰਟਰੋਲ ਕਰੋਗੇ?
ਦੇਖੋ ਜੀ, ਮੇਨ ਗੱਲ ਆ, ਮੈਂ ਪਹਿਲਾਂ ਤਾਂ ਆਪਣੇ ਸ਼ਿਵਪੁਰੀ ਮੁਹੱਲੇ ਦੇ ਜਿਹੜੇ ਜਵਾਕ ਨੇ ਉਹਨਾਂ ਨੂੰ ਕਹੂੰਗਾ ਵੀ ਤੁਸੀਂ ਖਾਲੀ ਦਿਮਾਗ ਸ਼ੈਤਾਨ ਦਾ ਘਰ ਹੁੰਦਾ ਹੈ ਨਾ, ਜਾਂ ਤਾਂ ਤੁਸੀਂ ਆਪਣੀ ਪੜ੍ਹਾਈ ਕੰਨੀ ਧਿਆਨ ਦਿਓ, ਉਸ ਤੋਂ ਬਾਅਦ ਤੁਸੀਂ ਗੇਮ, ਕੋਈ ਨਾ ਕੋਈ ਗੇਮ ਕਰੋ ਜਾਂ ਕੋਈ ਆਪਣਾ ਬਿਜ਼ੀ ਸ਼ਡਿਊਲ ਕਰ ਲਓ। ਅੱਜ ਦੇ ਟਾਈਮ ਦੇ ਵਿੱਚ ਜਵਾਕ ਵਿਹਲੇ ਰਹਿਣ ਕਰਕੇ ਨਸ਼ਿਆਂ ਕੰਨੀ ਜਾਂਦੇ ਨੇ, ਹੋਰ ਕੋਈ ਕਾਰਨ ਨਹੀਂ ਨਸ਼ੇ ਦਾ। ਨਸ਼ਾ ਹੁੰਦਾ ਹੀ ਵਿਹਲੇ ਦਿਮਾਗ ਦਾ ਕੰਮ, ਜਿਹੜਾ ਵਿਹਲਾ ਰਹੂਗਾ ਉਹਨੇ ਨਸ਼ੇ ਕੰਨੀ ਜਾਣਾ ਹੀ ਜਾਣਾ। ਤੇ ਮਾਂ ਬਾਪ ਨੇ ਆਪਣੇ ਬੱਚਿਆਂ ਕੰਨੀ ਧਿਆਨ ਦੇਣ, ਉਹਨਾਂ ਨੂੰ ਟਾਈਮ ਦੇਣ, ਕਿਉਂਕਿ ਉਹ ਇੰਨਾ ਆਪਣੇ ਕੰਮਾਂ ਕਾਰਾਂ 'ਚ ਇੰਨਾ ਬਿਜ਼ੀ ਹੋ ਚੁੱਕੇ ਨੇ ਨਾ, ਉਹ ਆਪਣੇ ਫੈਮਿਲੀ ਨੂੰ ਟਾਈਮ ਨਹੀਂ ਦੇ ਪਾ ਰਹੇ, ਜਿਹਦੇ ਕਰਕੇ ਉਹ ਵੀ ਇੱਕ ਬਹੁਤ ਵੱਡਾ ਲੋਸ ਹੈ।
ਬਾਈ ਮਤਲਬ ਵੀ ਸਪੋਰਟ ਹੈਗੀ ਆ ਜਿੱਦਾਂ BJP ਲੀਡਰਾਂ ਦੀ, ਜਿਵੇਂ ਆਪਣੇ ਦਿਓਲ ਸਾਹਿਬ ਹੋ ਗਏ ਜਾਂ ਹੋਰ ਲੀਡਰ ਨੇ ਧੂਰੀ ਦੇ ਵਿੱਚ ਜਾਂ ਸੰਗਰੂਰ ਤੋਂ ਨੇ, ਹੈਗੇ ਨੇ ਸਾਥ ਖੜੇ ਨੇ ਤੁਹਾਡੇ?
ਦਿਓਲ ਸਾਹਿਬ ਦੀ ਆਪਾਂ ਨੂੰ ਫੁੱਲ ਸਪੋਰਟ ਹੈ ਜੀ, ਤੇ ਮੇਰੇ ਭਰਾਵਾਂ ਦੀ ਵੀ ਮੈਨੂੰ ਬਹੁਤ ਸਪੋਰਟ ਹੈ ਜਿਹੜੇ ਮੇਰੇ ਨਾਲ ਤੁਰਦੇ ਨੇ।
ਤੇ ਉਹਨਾਂ ਦੇ ਦਮ ਤੇ ਹੀ, ਉਹਨਾਂ ਦੇ ਭਰੋਸੇ ਨਾਲ ਹੀ ਤੇ ਦਿਓਲ ਸਾਹਿਬ ਦੇ ਮੇਰੇ ਮੋਢੇ ਤੇ ਹੱਥ ਰੱਖਿਆ ਹੋਇਆ, ਉਹਨਾਂ ਦੇ ਨਾਲ ਹੀ ਮੈਂ ਖੜਾ ਹੋਣ ਦੀ ਸੋਚੀ ਹੈ, ਕਿਉਂਕਿ ਮੈਂ ਕਦੇ ਸੋਚਿਆ ਨਹੀਂ ਸੀ ਵੀ ਮੈਂ M.C. 'ਚ ਖੜਾ ਹਾਂ। ਪਰ ਉਹਨਾਂ ਨੇ ਕਿਹਾ, ਨਹੀਂ ਯਾਰ, ਤੂੰ ਬੰਦਾ ਵਧੀਆ, ਵੀ ਤੂੰ ਆਪਣਾ ਮਿਹਨਤ ਕਰ, ਤੂੰ ਇੱਕ ਵਾਰ ਲੋਕਾਂ ਦੇ ਵਿਚਰਦਾ ਰਹਿਣਾ। ਮੈਂ ਕਈ ਆਪਣੇ ਫਰੈਂਡ ਸਰਕਲ ਹੈ ਮੇਰਾ ਇੱਕ ਹੀ, ਮੈਂ ਜਦੋਂ ਜੋਬ ਕਰਦਾ ਸੀ ਤੇ ਮੈਂ ਆਪਣੇ ਆੜੀਆਂ ਨੂੰ ਕਹਿੰਦਾ ਸੀ, ਜਿਵੇਂ ਕਿਸੇ ਦੀ ਕੁੜੀ ਦਾ ਵਿਆਹ ਹੋਣ ਵਾਲਾ ਜਾਂ ਭੈਣ ਦਾ, ਹੈ ਨਾ ਜੀ, ਮੈਂ ਕਿਹਾ, ਆਪਾਂ 500 500 ਇਕੱਠਾ ਕਰ ਲੈਂਦੇ ਸੀ, ਜਾਂ ਕਿਸੇ ਨੂੰ ਕਹਤਾ ਵੀ ਹਾਂ ਵੀ ਤੂੰ ਆਪਣੇ ਸੂਟ ਲਿਆ ਕੇ ਦੇ, ਜਾਂ ਤੂੰ ਆਹ ਲਿਆ ਕੇ ਦੇ, ਪ੍ਰੈਸ ਲਿਆ ਕੇ ਦੇ। ਇਕੱਠਾ ਘੱਟੋ ਘੱਟ 40-50 ਹਜ਼ਾਰ ਦਾ ਸਮਾਨ ਇਕੱਠਾ ਕਰਕੇ ਅਸੀਂ ਆਪਣੇ ਆੜੀ ਸਰਕਲ ਤੋਂ ਹੀ ਉਹ ਬੰਦੇ ਦੀ ਹੈਲਪ ਕਰਦੇ ਹਾਂ। ਨਾ ਅਸੀਂ ਕਦੇ ਫੋਟੋ ਪਾਈ, ਜਿਵੇਂ ਅੱਜ ਕੱਲ੍ਹ ਲੋਕ ਪਾ ਦਿੰਦੇ ਆ ਵੀ ਮੈਂ ਆਹ ਦਾਨ ਕੀਤਾ ਜੀ, ਮੈਂ ਉਹ ਦਾਨ, ਮੈਂ ਫੋਟੋ ਨੂੰ ਵਧੀਆ ਨਹੀਂ ਮੰਨਦਾ ਜੀ।
ਠੀਕ ਹੈ।
ਮੈਂ ਫੋਟੋ, ਮੈਂ ਤਾਂ ਹੀ ਮੈਂ ਗਿਆ ਬਥੇਰੇ ਕੰਮਾਂ 'ਚ, ਅੱਜ ਤੱਕ ਮੇਰੀ ਫੋਟੋ ਨਹੀਂ ਕਦੇ ਤੁਸੀਂ ਦੇਖੀ ਹੋਣੀ। ਮੈਂ ਕੈਮਰੇ ਦੇ ਪਿੱਛੇ ਹੀ ਹੋਊਂਗਾ, ਅੱਗੇ ਨਹੀਂ ਹੁੰਦਾ।
ਠੀਕ ਹੈ ਬਾਈ। ਤੇ ਕੋਈ ਅਜਿਹਾ ਮਹੱਲਾ ਨਿਵਾਸੀਆਂ ਨੂੰ, ਵਾਰਡ ਵਾਲਿਆਂ ਨੂੰ, ਤੁਹਾਡੇ ਨੂੰ ਸੰਦੇਸ਼ ਵੀ ਕਿ ਤੁਸੀਂ ਉਹਨਾਂ ਨੂੰ ਕੰਪੈਲ ਕਰੋ ਜਾਂ ਕੁਛ ਵੀ ਕੋਈ ਇਹੋ ਜਿਹੀ ਗੱਲ ਵੀ ਤੁਹਾਡੀ ਗੱਲ ਸੁਣ ਕੇ ਉਹ ਤੁਹਾਡੇ ਨਾਲ ਜੁੜਨ, ਕੋਈ ਸੰਦੇਸ਼ ਦੇਣਾ ਚਾਹੋ?
ਸੰਦੇਸ਼ ਤਾਂ ਮੇਰਾ ਇਹੀ ਹੈ ਜੀ ਲੋਕਾਂ ਨੂੰ ਵੀ ਤੁਸੀਂ ਇਸ ਵਾਰ ਪੂਰੀ ਸੋਚ ਸਮਝ ਕੇ ਵੋਟ ਪਾਇਓ ਜੀ। ਮੈਂ ਨਹੀਂ ਕਹਿੰਦਾ ਤੁਸੀਂ ਮੈਨੂੰ ਹੀ ਪਾਇਓ, ਪਰ ਉਹ ਬੰਦੇ ਨੂੰ ਪਾਇਓ ਜਿਹੜਾ ਤੁਹਾਡਾ ਸੁਣ ਸਕੇ, ਜਿਹੜਾ ਤੁਹਾਡਾ ਧਿਆਨ ਰੱਖੇ, ਜਿਹੜਾ ਤੁਹਾਡੇ ਨਾਲ ਚੱਲ ਸਕੇ, ਜਿਹਨੂੰ ਤੁਸੀਂ ਕਹਿ ਸਕੋ ਵੀ ਹਾਂ ਵੀ ਆਹ ਕੰਮ ਕਰ ਵੀ ਤੈਨੂੰ ਵੋਟ ਪਾਈ ਹੋਈ ਹੈ, ਉਂਗਲ ਫੜ ਕੇ ਲੈ ਕੇ ਜਾ ਸਕੋ ਉਹ ਕੰਮ ਤੇ। ਮੈਂ ਉਹਨਾਂ ਨੂੰ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦਾ, तुलसीदास इस संसार में सुख दुख सबको होय, ज्ञानी काटत ज्ञान से, मूरख काटत रोय।
ਕਿਆ ਬਾਤ ਹੈ।
ਵੀ ਆਪਾਂ ਹੁਣ ਦਿਮਾਗ ਨਾਲ ਚੱਲੀਏ ਤਾਂ, ਕਿਉਂਕਿ ਹੁਣ ਇਹਨਾਂ ਦੇ ਪ੍ਰਧਾਨ ਜੀ ਦੇ ਸਾਲ ਹੀ ਰਹਿ ਗਏ। ਹੁਣ ਇਹਨਾਂ ਨੇ ਐ ਨਹੀਂ ਪਤਾ ਵੀ ਫੇਰ ਬਦਲੀ ਕਰ ਲੈਣੀ, ਕੁਛ ਨਹੀਂ ਪਤਾ ਇਹਨਾਂ ਦਾ।
ਪਾਰਟੀ ਜਿਹਦੀ ਸਰਕਾਰ ਉਧਰ ਹੈ, ਬਿਲਕੁਲ।
ਹਾਂ, ਪਾਰਟੀ ਛਾਲ ਮਾਰ ਜਾਣ। ਪਰ ਤੁਸੀਂ ਹੁਣ ਦੇਖ ਸਮਝ ਕੇ ਵੋਟ ਪਾਇਓ। ਮੈਂ ਤੁਹਾਡੇ ਨਾਲ ਇੰਨੀ ਗੱਲਾਂ ਸਾਂਝੇ ਕਰਦਾ, ਧੰਨਵਾਦ ਕਰਦਾ ਤੁਹਾਡਾ ਬਹੁਤ ਬਹੁਤ। ਜੈ ਸ਼੍ਰੀ ਰਾਮ।
ਤੇ 16 ਨੰਬਰ ਵਾਰਡ ਦੇ ਸੂਝਵਾਨ ਵੋਟਰਾਂ ਨੂੰ ਮੇਰੀ ਵੀ ਇਹ ਅਪੀਲ ਆ ਬਾਈ ਵੀ ਇੱਕ ਕੈਂਡੀਡੇਟ ਦੇਖ ਕੇ, ਇੱਕ ਚੰਗਾ ਇਨਸਾਨ ਦੇਖ ਕੇ ਤੁਸੀਂ ਉਹਦੇ ਨਾਲ ਜੁੜਨਾ। ਤੇ ਬਾਈ ਹਰੀਸ਼ ਬਹੁਤ ਮਿਹਨਤੀ ਤੇ ਡੈਡੀਕੇਟਡ ਪਰਸਨ ਨੇ। ਤੇ ਉਮੀਦ ਕਰਦੇ ਹਾਂ ਬਾਈ ਦੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ ਤੇ ਆਉਣ ਵਾਲੇ M.C. ਦੇ ਇਲੈਕਸ਼ਨ ਵਿੱਚ ਬਾਈ ਦਾ ਸਾਥ ਦੇਵੋਗੇ। ਬਾਈ, ਟਾਈਮ ਦਿੱਤਾ, ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।